ਪੰਡਿਤ ਜੀ, ਸਭ ਤੋਂ ਪਹਿਲਾਂ ਗੱਲ ਇਹ ਕਿ ਅੱਜ ਕੱਲ੍ਹ ਕਈ ਤਰ੍ਹਾਂ ਦੀ ਕੁੰਡਲੀ ਦਾ ਵਿਸ਼ਲੇਸ਼ਣ ਕੀਤਾ ਜਾਂਦਾ ਹੈ ਤੇ ਕਈ ਲੋਕ ਅਲੱਗ-ਅਲੱਗ ਤਰ੍ਹਾਂ ਦਾ ਕੁੰਡਲੀ ਵਿਸ਼ਲੇਸ਼ਣ ਕਰਦੇ ਨੇ। ਤਾਂ ਜੇ ਆਪਾਂ ਤੁਹਾਡੇ ਵੱਲੋਂ ਇਸ ਦੇਖਿਆ ਜਾਵੇ ਤਾਂ ਕੁੰਡਲੀ ਨੂੰ ਕਿਹੜੇ ਸਹੀ ਢੰਗਾਂ ਨਾਲ ਦੇਖਿਆ ਜਾ ਸਕਦਾ, ਉਹਦੇ ਘਰਾਂ ਨੂੰ ਕਿਵੇਂ ਲੋਕ ਦੇਖਦੇ ਨੇ ਤੇ ਕਿੰਨੇ ਤਰੀਕੇ ਨਾਲ ਜਿਹੜੀ ਕੁੰਡਲੀ ਹੈ ਉਹ ਦੇਖੀ ਜਾ ਸਕਦੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕੁੰਡਲੀ ਜਿਹੜੀ ਹੈ ਇਹ ਇਹਦੇ ਵਿੱਚ ਬਾਰਾਂ ਘਰ ਹੁੰਦੇ ਹਨ ਤੇ ਇਹਨਾਂ ਦੇ ਵਿੱਚ ਜਿਹੜਾ ਵੀ ਗ੍ਰਹਿ ਹੈ ਉਹ ਆਪਣੇ ਸਭ ਤੋਂ ਪਹਿਲਾਂ ਬਾਲ ਅਵਸਥਾ ਦੇ ਵਿੱਚ ਆਉਂਦਾ, ਫਿਰ ਯੁਵਾ ਅਵਸਥਾ ਦੇ ਵਿੱਚ ਆਉਂਦਾ, ਫਿਰ ਹੋਰ ਯੁਵਾ ਅਵਸਥਾ ਦੇ ਵਿੱਚ ਆਉਂਦਾ, ਫਿਰ ਸਭ ਤੋਂ ਬਾਅਦ ਵ੍ਰਿੱਧ ਅਵਸਥਾ ਦੇ ਵਿੱਚ ਆਉਂਦਾ।
ਜੀ, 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 ਜੀ,
ਠੀਕ ਹੈ ਜੀ। ਇਹ ਜਿਸ ਤਰੀਕੇ ਦੇ ਨਾਲ ਆਪਣੇ ਪ੍ਰਭਾਵ ਪਾ ਰਿਹਾ ਹੈ, ਯੁਵਾ ਅਵਸਥਾ ਦੇ ਵਿੱਚ ਇਹਦਾ ਮਹੱਤਵ ਹੁੰਦਾ, ਪੁਆਇੰਟ ਹੁੰਦੇ ਇਹਦੇ, ਡਿਗਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਜਾਂ ਅਸਰ ਕਹਿ ਸਕਦੇ ਹਾਂ ਵੀ ਛੇ ਤੋਂ ਲੈ ਕੇ ਜ਼ੀਰੋ ਤੋਂ ਲੈ ਕੇ ਛੇ ਤੱਕ ਦਾ ਜਿਹੜਾ ਹੈਗਾ ਉਹ ਬਾਲ ਅਵਸਥਾ ਹੁੰਦੀ ਆ।
ਜੀ, ਜੀ, ਜੀ,
ਉਸ ਤੋਂ ਬਾਅਦ ਛੇ ਤੋਂ ਬਾਰਾਂ ਦੇ ਵਿੱਚ ਜਿਹੜੀ ਆ ਉਹ ਯੁਵਾ ਅਵਸਥਾ ਆ ਜਾਂਦੀ ਆ ਤੇ ਬਾਰਾਂ ਤੋਂ ਜਿਹੜੀ ਆਪਣੀ ਜਿਹੜੀ ਅਠਾਰਾਂ ਹੈ ਉਹ ਹੋਰ ਯੁਵਾ ਅਵਸਥਾ ਆਉਂਦੀ ਆ।
ਜੀ,
ਠੀਕ ਹੈ। ਉਸ ਤੋਂ ਬਾਅਦ ਇਹਦਾ ਜਿਹੜਾ ਪ੍ਰਭਾਵ ਹੈ, ਠੀਕ ਹੈ, ਜਿੱਦਾਂ ਜਦੋਂ ਬਾਰਾਂ ਤੋਂ ਅਠਾਰਾਂ ਆਉਂਦੀ ਆ ਤਾਂ ਉਹਦੇ ਵਿੱਚ ਜਿਹੜਾ ਪ੍ਰਭਾਵ ਹੈਗਾ ਉਹਦਾ ਪੱਚੀ ਤੋਂ ਪੰਜਾਹ ਪਰਸੈਂਟ ਰਹਿੰਦਾ ਹੈ ਤੇ ਜਿੱਦਾਂ ਇਹ ਵ੍ਰਿੱਧ ਅਵਸਥਾ ਦੇ ਵਿੱਚ ਆਉਂਦਾ ਫਿਰ ਇਹਦਾ ਫਿਰ ਪੱਚੀ ਆ ਜਾਂਦਾ ਤੇ ਫਿਰ ਜ਼ੀਰੋ ਆ ਜਾਂਦਾ, ਯਾਨੀ ਕਿ ਸ਼ੁਰੂ ਤੋਂ ਐਂਡ ਤੇ ਐਂਡ ਤੋਂ ਸ਼ੁਰੂ, ਇਸ ਤਰੀਕੇ ਦੇ ਨਾਲ ਇਹ ਹੁੰਦਾ ਹੈ।
ਜੀ,
ਇਸ ਤਰੀਕੇ ਦੇ ਨਾਲ ਇਹ ਆਪਣੇ ਕੁੰਡਲੀ ਦੇ ਉੱਪਰ ਪ੍ਰਭਾਵ ਪਾ ਸਕਦਾ।
ਜੀ, ਜੀ। ਤੇ ਪੰਡਿਤ ਜੀ, ਜੇ ਫਿਰ ਕੁੰਡਲੀ ਦਾ ਵਿਸ਼ਲੇਸ਼ਣ ਤੁਸੀਂ ਕਿਵੇਂ ਕਰਦੇ ਹੋ, ਕਿਹੜੇ ਢੰਗਾਂ ਨਾਲ ਉਹਨੂੰ ਅਲੱਗ-ਅਲੱਗ ਢੰਗਾਂ ਨਾਲ ਵਿਆਖਿਆ ਕੀਤੀ ਜਾ ਸਕਦੀ ਹੈ?
ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਜਿਹੜੀ ਕੁੰਡਲੀ ਜਿਹੜੀ ਹੈਗੀ ਆ, ਠੀਕ ਹੈ, ਉਹ ਆਪਾਂ ਇਹਦੇ ਵਿੱਚ ਜਿਹੜਾ ਵਿਸ਼ਲੇਸ਼ਣ ਆ ਉਹਦੇ ਘਰ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਕੁੰਡਲੀ ਦੇ ਵਿੱਚ ਕਿਹੜੇ ਘਰ ਦੇ ਵਿੱਚ ਕਿਹੜਾ ਸਵਾਮੀ ਬੈਠਾ ਹੈ।
ਜੀ,
ਠੀਕ ਹੈ।
ਜੀ,
ਉਹਦੇ ਲਗਨ ਦੇ ਮੁਤਾਬਿਕ ਕੁੰਡਲੀ ਦੇਖੀ ਜਾਂਦੀ ਆ। ਠੀਕ ਹੈ।
ਜੀ,
ਉਹਦੇ ਲਗਨ ਦੇ ਵਿੱਚ ਜਿਹੜਾ ਬਾਰਾਂ ਘਰ ਦੇ ਵਿੱਚ ਜਿੱਦਾਂ, ਠੀਕ ਹੈ, ਉਹਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਜੇ ਆਪਾਂ ਉਹਨੂੰ ਲਗਨ ਦੇ ਮੁਤਾਬਿਕ ਆਪਾਂ ਦੇਖਦੇ ਹਾਂ ਤਾਂ ਉਹਦੇ ਸਹੀ ਪਰਿਣਾਮ ਆਪਾਂ ਨੂੰ ਮਿਲ ਸਕਦੇ ਹੈ। ਜੇ ਲਗਨ ਦੇ ਵਿੱਚ ਆਪਾਂ ਸ਼ਨੀ ਬੈਠਾ ਹੈ ਤਾਂ ਉਹਦੇ ਵਿੱਚ ਕੁਛ ਸ਼ਨੀ ਦੇ ਜਿਹੜੇ ਹੈ ਉਹ ਚੰਗੇ ਪ੍ਰਭਾਵ ਆਉਂਦੇ, ਕੁਛ ਮਾੜੇ ਪ੍ਰਭਾਵ ਆਉਂਦੇ ਆ। ਅਤੇ ਇਸੇ ਤਰ੍ਹਾਂ ਲਗਨ ਦੇ ਵਿੱਚ ਜੇ ਮੰਗਲ ਬੈਠਾ ਹੈ ਤਾਂ ਉਹਨੂੰ ਆਪਾਂ ਮੰਗਲਿਕ ਦੋਸ਼ ਵੀ ਕਹਿ ਸਕਦੇ ਹਾਂ ਅਤੇ ਉਹਦੇ ਵੀ ਕੋਈ ਚੰਗੇ ਕੋਈ ਕੋਈ ਅੱਛੇ ਅਤੇ ਕੁਛ ਬੁਰੇ ਪ੍ਰਭਾਵ ਆਉਂਦੇ ਆ।
ਜੀ। ਕੁੰਡਲੀ ਦੇ ਵਿੱਚ ਬਾਰਾਂ ਘਰਾਂ ਦਾ ਜ਼ਿਕਰ ਹੁੰਦਾ ਤੇ ਉਹ ਬਾਰਾਂ ਘਰ ਦੇ ਵਿੱਚ ਕਿਵੇਂ ਉਹਨਾਂ ਦਾ ਮਹੱਤਵ ਹੁੰਦਾ ਤੇ ਕਿਹੜੇ ਢੰਗਾਂ ਦੇ ਨਾਲ ਉਹ ਜੀਵਨ ਦੇ ਉੱਤੇ ਜਿਹੜਾ ਉਹ ਅਸਰ ਪਾਉਂਦੇ ਆ?
ਹਾਂਜੀ। ਕੁੰਡਲੀ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਜਿਹੜਾ ਆਪਣਾ ਜਿਹੜਾ ਗ੍ਰਹਿ ਹੈਗਾ, ਠੀਕ ਹੈ, ਸੂਰਿਆ, ਉਹਨੂੰ ਆਪਾਂ ਰਵੀਵਾਰ ਦਾ ਜਿਹੜਾ ਦਿਨ ਹੈ, ਉਹ ਆਪਾਂ ਸੂਰਯ ਦੇਵ ਦੇ ਮੁਤਾਬਿਕ ਆਪਾਂ ਚੱਲਦੇ ਹਾਂ।
ਜੀ, ਜੀ।
ਤੇ ਇਹ ਜਿਹੜਾ ਸੂਰਯ ਹੈ, ਠੀਕ ਹੈ, ਇਹ ਆਪਣੇ ਜਿੱਦਾਂ ਕੀ ਹੈ ਵੀ ਪੂਰੇ ਅਗਰ ਜੇ ਸੂਰਯ ਇਨਸਾਨ ਦੇ ਉੱਪਰ ਆਪਣੀ ਚੰਗੀ ਦ੍ਰਿਸ਼ਟੀ ਬਣਾਉਂਦਾ ਤਾਂ ਇਨਸਾਨ ਬਹੁਤ ਹੀ ਜ਼ਿਆਦਾ ਤਰੱਕੀ ਕਰਦਾ ਹੈ ਆਪਣੀ ਲਾਈਫ ਦੇ ਵਿੱਚ। ਬਹੁਤ ਸਾਰੇ ਜਿਹੜੇ ਉਹਦੇ ਰੁਕੇ ਹੋਏ ਕੰਮ ਹੈ ਉਹ ਸ- ਸਹੀ ਤਰੀਕੇ ਦੇ ਨਾਲ ਬਣਦੇ ਹਨ, ਠੀਕ ਹੈ। ਉਸ ਤੋਂ ਬਾਅਦ ਜਿੱਦਾਂ ਕਿ ਆਪਾਂ ਇਹਨੂੰ ਆਪਾਂ ਮੰਗਲ ਦੇ ਆਪਾਂ ਮੰਗ ਜਿਹਨੂੰ ਆਪਾਂ ਚੰਦਰ ਕਹਿੰਦੇ ਹਾਂ, ਠੀਕ ਹੈ, ਚੰਦਰਮਾ ਦਾ ਜਿਹੜਾ ਇਹਦੇ ਵਿੱਚ ਹੈ, ਠੀਕ ਹੈ, ਉਹਨੂੰ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਚੰਦਰਮਾ ਦੇ ਜਿਹੜੀ ਇਹਦੇ ਵਿੱਚ ਜਦੋਂ ਇਨਸਾਨ ਨੂੰ ਜਿੱਦਾਂ ਕਿ ਚੰਦਰਮਾ ਦੇ ਇਹਦੇ ਚੰਗੇ ਫਲ ਮਿਲਦੇ ਆ ਤਾਂ ਇਨਸਾਨ ਬਹੁਤ ਸ਼ਾਂਤ ਕਰਮ ਕਰਦਾ ਹੈ, ਬਹੁਤ ਸ਼ਾਂਤ ਸੁਭਾਅ ਵਾਲਾ ਹੁੰਦਾ ਹੈ, ਠੀਕ ਹੈ। ਤੇ ਆਉਣ ਵਾਲਾ ਟਾਈਮ ਉਹ ਆਪਣੇ ਇੱਕ ਸ਼ਾਂਤੀ ਦੇ ਬਲਬੂਤੇ 'ਤੇ ਕੁਛ ਬਹੁਤ ਵਧੀਆ ਅਤੇ ਉੱਚਾ ਪਦ ਹਾਸਲ ਕਰ ਸਕਦਾ। ਜਿਹੜਾ ਮੰਗਲ ਹੈ, ਮੰਗਲ ਇੱਕ ਸਰੀਰਕ ਆਪਣੇ ਬਣਾਵਟ ਦਾ ਪ੍ਰਤੀਕ ਹੈ। ਸਰੀਰਕ ਬਣਾਵਟ ਦੇ ਮੁਤਾਬਿਕ ਇੱਕ ਆਪਾਂ ਨੂੰ ਇੱਕ ਬਹੁਤ ਅੱਗੇ ਜਿੱਦਾਂ ਕਿ ਸਰੀਰ ਦੇ ਮਾਨਸਿਕਤਾ ਜਾਂ ਜਿਹੜੀ ਬਿਮਾਰੀ ਹੈ ਉਹ ਮੰਗਲ ਤੋਂ ਹੀ ਆਪਾਂ ਦੇਖ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਬੁੱਧ ਜਿਹੜਾ ਗ੍ਰਹਿ ਹੈ, ਬੁੱਧ ਜਿਹੜਾ ਗ੍ਰਹਿ ਹੈ ਉਸ ਦੇ ਵਿੱਚ ਕੀ ਆਪਾਂ ਜੇ ਲੈ ਸਕਦੇ ਹਾਂ, ਜੇ ਬੁੱਧ ਜਿਹੜਾ ਹੈਗਾ ਉਹ ਬੁੱਧੀ ਦਾ ਦੇਵਤਾ ਮੰਨਦੇ ਹਾਂ ਆਪਾਂ। ਉਸ ਬੁੱਧੀ ਦੇ ਦੇਵਤੇ ਆਪਾਂ ਬੁੱਧ ਨੂੰ ਆਪਾਂ ਇੱਕ ਗਿਆਨ ਦਾ ਵੀ ਦੇਵਤਾ ਕਹਿ ਸਕਦੇ ਹਾਂ। ਬੁੱਧ ਨੂੰ ਬੁੱਧੀ ਦੇ ਬਲਬੂਤੇ 'ਤੇ ਉਹ ਆਪਣੇ ਬਿਜ਼ਨਸ ਨੂੰ, ਉਹ ਆਪਣੇ ਸਟੱਡੀ ਜਾਂ ਉਹ ਆਪਣੇ ਗਿਆਨ ਦੇ ਤੌਰ 'ਤੇ ਬਹੁਤ ਉੱਚੀ ਉਡਾਰੀ ਹਾਸਲ ਕਰ ਸਕਦਾ। ਉਸ ਤੋਂ ਬਾਅਦ ਜਿਹੜਾ ਆਪਣਾ ਜਿਹੜਾ ਤੀਸਰਾ ਗ੍ਰਹਿ, ਆਪਣਾ ਚੌਥਾ ਗ੍ਰਹਿ ਆਉਂਦਾ ਹੈ, ਠੀਕ ਹੈ, ਉਸ ਤੋਂ ਬਾਅਦ ਆਪਣਾ ਬੁੱਧ ਤੋਂ ਬਾਅਦ ਗੁਰੂ ਆਉਂਦਾ ਹੈ। ਗੁਰੂ ਜਿਹੜਾ ਹੈਗਾ ਹੈ ਉਹ ਇੱਕ ਇਹਨੂੰ ਆਪਾਂ ਗੁਰੂ ਨੂੰ ਇੱਕ ਆਪਾਂ ਗਿਆਨ ਦੇ ਤੌਰ 'ਤੇ ਲੈ ਸਕਦੇ ਹਾਂ, ਗੁਰੂ ਨੂੰ ਆਪਾਂ ਇੱਕ ਉੱਚੀ ਸਿੱਖਿਆ ਦੇ ਮੁਤਾਬਿਕ ਆਪਾਂ ਲੈ ਸਕਦੇ ਹਾਂ। ਅਤੇ ਜਿਹੜਾ ਗੁਰੂ ਹੈ ਉਹ ਸਰਕਾਰੀ ਨੌਕਰੀ ਦੇ ਵਿੱਚ ਵੀ ਹਾਸਿਲ ਆਪਾਂ ਨੂੰ ਵਧੀਆ ਤਰੀਕੇ ਦੇ ਨਾਲ ਕਰਾ ਸਕਦਾ ਜੇ ਅੱਛੇ ਘਰ ਦੇ ਵਿੱਚ ਬੈਠਾ ਹੋਵੇ। ਅਤੇ ਗੁਰੂ ਜਿਹੜਾ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੈ ਵੀ ਵਿਦੇਸ਼ ਯਾਤਰਾ ਦੇ ਵਿੱਚ ਵੀ ਯੋਗ ਕਰਵਾ ਸਕਦਾ ਹੈ, ਵਿਦੇਸ਼ ਯਾਤਰਾ ਦਾ ਯੋਗ ਪੈਦਾ ਕਰ ਸਕਦਾ ਹੈ ਅੱਛੀ ਕੁੰਡਲੀ ਦੇ ਵਿੱਚ ਬੈਠਾ ਹੋਵੇ। ਉਸ ਤੋਂ ਬਾਅਦ ਜਿਹੜਾ ਆਪਣਾ ਆਉਂਦਾ ਸ਼ੁੱਕਰ, ਜਦੋਂ ਸ਼ੁੱਕਰ ਦਾ ਜਿਹੜਾ ਸੁਭਾਅ ਹੈਗਾ, ਸ਼ੁੱਕਰ ਦਾ ਸੁਭਾਅ ਇਸ ਤਰੀਕੇ ਦੇ ਨਾਲ ਹੈ ਵੀ ਜਿਹਦੇ ਨਾਲ ਆਪਾਂ ਲਵ ਮੈਰਿਜ ਦੇ ਰਿਲੇਟਡ ਆਪਾਂ ਕੋਈ ਕੰਮ ਕਰਦੇ ਹਾਂ, ਉਹਦੇ ਨਾਲ ਕੋਈ ਜਿੱਦਾਂ ਕੀ ਹੈ ਵੀ ਘਰ ਦੇ ਵਿੱਚ ਕੋਈ ਸਾਜ ਸਜਾਵਟ ਦਾ ਕੋਈ ਕੰਮ ਕਰ ਸਕਦੇ ਹਾਂ, ਠੀਕ ਹੈ। ਉਹਦੇ ਵਿੱਚ ਕੀ ਹੈ ਵੀ ਉਹਦਾ ਜਿਹੜਾ ਸ਼ੁੱਕਰ ਦਾ ਜਿਹੜਾ ਪ੍ਰਭਾਵ ਹੈਗਾ ਉਹ ਆਪਣੇ ਪਰਸਨਲ ਲਾਈਫ ਸਟਾਈਲ 'ਤੇ ਪੈਂਦਾ ਹੈ। ਉਸ ਤੋਂ ਬਾਅਦ ਜਿਹੜਾ ਸ਼ਨੀ ਦਾ ਪ੍ਰਭਾਵ ਹੈ, ਸ਼ਨੀ ਦਾ ਪ੍ਰਭਾਵ ਆਪਾਂ ਨੂੰ ਕੁਛ ਚੰਗੇ ਟਾਈਮ ਦੇ ਵਿੱਚ ਚੰਗੇ ਰਿਜ਼ਲਟ ਲੈ ਕੇ ਆਉਂਦਾ ਹੈ, ਪਰ ਲੋਹੇ ਤੋਂ ਜਦੋਂ ਸ਼ਨੀ ਦਾ ਪ੍ਰਭਾਵ ਪੈਂਦਾ ਤਾਂ ਲੋਹੇ ਤੋਂ ਥੋੜ੍ਹਾ ਕੁ ਆਪਾਂ ਨੂੰ ਕੋਈ ਵੀ ਆਪਾਂ ਲੋਹੇ ਦਾ ਕਰਮ ਕਰਦੇ ਹਾਂ ਤਾਂ ਉਹਨੂੰ ਥੋੜ੍ਹਾ ਕੁ ਬਚਾਅ ਕਰਕੇ ਫਿਰ ਆਪਾਂ ਨੂੰ ਕਰਨਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਰਾਹੂ ਹੈ, ਰਾਹੂ ਜਿਹੜਾ ਹੈ ਸ਼ਨੀ ਦੀ ਜਿਹੜੀ ਪਰਛਾਈ ਹੈ ਰਾਹੂ, ਠੀਕ ਹੈ, ਉਹ ਆਪਣੀ ਸ਼ਨੀ ਦੀ ਪਰਛਾਈ ਹੈ, ਤੇ ਜਿਹੜਾ ਆਪਣਾ ਕੇਤੂ ਹੈ ਉਹ ਮੰਗਲ ਦੀ ਪਰਛਾਈ ਹੈ। ਜਿਹੜਾ ਰਾਹੂ ਹੈ, ਜਦੋਂ ਇਨਸਾਨ ਦੀ ਕੁੰਡਲੀ 'ਤੇ ਰਾਹੂ ਪੈਦਾ ਹੁੰਦਾ ਹੈ ਜਾਂ ਰਾਹੂ ਦਾ ਦੋਸ਼ ਲੱਗਦਾ ਹੈ ਤਾਂ ਉਹਨੂੰ ਕੀ ਹੈ ਵੀ ਰਾਹੂ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਸਰੀਰਕ ਤੌਰ 'ਤੇ ਥੋੜ੍ਹਾ ਜਿਹਾ ਉਹਨੂੰ ਜਿੱਦਾਂ ਕਿ ਪ੍ਰੋਬਲਮ ਖੜ੍ਹੀ ਕਰ ਸਕਦਾ ਹੈ। ਅਤੇ ਉੱਦਾਂ ਹੀ ਜਿਹੜਾ ਕੇਤੂ ਹੈ, ਕੇਤੂ ਇਹਨੂੰ ਆਪਾਂ ਮੋਕਸ਼ ਦਾ ਆਪਾਂ ਕਾਰਨ ਮੰਨ ਸਕਦੇ ਹਾਂ। ਇਹ ਮੰਗਲਵਾਰ ਮੰਗਲ ਜਿਹੜਾ ਹੈ, ਮੰਗਲ ਦੇ ਨਾਲ ਕੇਤੂ ਮਿਲ ਕੇ ਇੱਕ ਮੋਕਸ਼ ਦਾ ਕੰਮ ਕਰ ਸਕਦਾ ਹੈ ਇਨਸਾਨ ਨੂੰ।
ਪੰਡਿਤ, ਜਿਹੜੇ ਇਹ ਗ੍ਰਹਿ ਹੁੰਦੇ ਨੇ, ਇਹਨਾਂ ਦੇ ਵਿੱਚ ਮਾੜੇ ਤੇ ਚੰਗੇ ਗ੍ਰਹਿਾਂ ਦਾ ਵੀ ਗੱਲ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਦੋਸ਼ ਉਤਪੰਨ ਹੋ ਜਾਂਦੇ ਨੇ। ਤੇ ਜੇ ਗ੍ਰਹਿ ਗ੍ਰਹਿ ਕਹਿੰਦੇ ਕਈ ਵਾਰੀ ਉੱਚ ਦਾ, ਕਈ ਵਾਰੀ ਨੀਚ ਦਾ।
ਹਾਂਜੀ।
ਜੇ ਉੱਚ ਦਾ ਹੋ ਜਾਏ ਤਾਂ ਕੀ ਪ੍ਰਭਾਵ ਨੇ, ਜੇ ਨੀਚ ਦਾ ਹੋ ਜਾਏ ਤਾਂ ਫਿਰ ਕੀ ਪ੍ਰਭਾਵ ਰਹਿੰਦੇ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਦੋ ਆਪਾਂ ਡਿਵਾਈਡ ਆਪਾਂ ਮੰਨ ਕੇ ਚੱਲਦੇ ਹਾਂ, ਦੇਵਤਾ ਗ੍ਰਹਿ ਤੇ ਦਾਨਵ ਗ੍ਰਹਿ।
ਜੀ।
ਠੀਕ ਹੈ ਜੀ। ਦੇਵਤਾ ਗ੍ਰਹਿ ਦੇ ਵਿੱਚ ਜਿਹੜਾ ਆਪਣਾ ਆਂਦਾ ਹੈ ਮੰਗਲ, ਠੀਕ ਹੈ ਜੀ, ਚੰਦਰਮਾ, ਉਸ ਤੋਂ ਬਾਅਦ ਬ੍ਰਹਸਪਤੀ ਜਿਹਨੂੰ ਆਪਾਂ ਗੁਰੂ ਕਹਿੰਦੇ ਹਾਂ, ਠੀਕ ਹੈ ਜੀ।
ਜੀ,
ਉਸ ਤੋਂ ਬਾਅਦ ਜਿਹੜਾ ਆਪਣਾ ਹੈ, ਠੀਕ ਹੈ, ਜਿਹੜਾ ਬੁੱਧ ਹੈ, ਉਹ ਬੁੱਧ ਜਿੱਦਾਂ ਕੀ ਹੈ ਵੀ ਨਿਊਟਰਲ ਚੱਲਦਾ ਹੈ। ਉਸ ਤੋਂ ਬਾਅਦ ਸ਼ੁੱਕਰ, ਸ਼ਨੀ, ਰਾਹੂ, ਕੇਤੂ ਇਹ ਚਾਰ ਗ੍ਰਹਿ ਜਿਹੜੇ ਹੈਗੇ, ਇਹਨੂੰ ਆਪਾਂ ਦਾਨਵ ਗ੍ਰਹਿ ਮੰਨ ਸਕਦੇ ਹਾਂ, ਠੀਕ ਹੈ।
ਜੀ,
ਪਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ ਜਦੋਂ ਦਰਅਸਲ ਕੀ ਹੈ ਵੀ ਜਿਹੜੀ ਬੁੱਧ ਦੀ ਜਿਹੜੀ ਦ੍ਰਿਸ਼ਟੀ ਹੈ, ਠੀਕ ਹੈ, ਜਦੋਂ ਬੁੱਧ ਦੀ ਦ੍ਰਿਸ਼ਟੀ ਆਪਣੇ ਚਾਰ ਗ੍ਰਹਿ ਸ਼ਨੀ, ਸ਼ੁੱਕਰ, ਰਾਹੂ, ਕੇਤੂ ਦੇ ਨਾਲ ਮਿਲ ਕੇ ਕੰਮ ਕਰਦੀ ਹੈ ਤਾਂ ਅੱਛਾ ਪ੍ਰਭਾਵ ਪਾਉਂਦੀ ਹੈ। ਤੇ ਇਹੀ ਜਿਹੜੀ ਵਿਪਰੀਤ ਦਿਸ਼ਾ ਦੇ ਵਿੱਚ ਜਿਹੜਾ ਬੁੱਧ ਹੈ, ਠੀਕ ਹੈ, ਅਗਰ ਮੰਗਲ ਦੇ ਨਾਲ ਅਗਰ ਆਪਣੀ ਦੋਸ਼ ਪੈਦਾ ਕਰਦਾ, ਯੋਗ ਬਣਦਾ, ਤਾਂ ਉਹਦੇ ਨਾਲ ਕੀ ਹੈ ਵੀ ਆਪਾਂ ਨੂੰ ਨੀਚ ਦਾ ਜਿਹੜਾ ਹੈਗਾ ਅਸਰ ਉਹ ਦੇਖਣ ਨੂੰ ਮਿਲ ਸਕਦਾ।